ਵੀ ਇੱਕ ਦੁਸ਼ਮਣ ਦੇ ਖਿਲਾਫ ਦੂਜਿਆਂ ਨੂੰ ਇਕੱਠੇ ਕਰ ਲਓ, ਮਤਭੇਦ ਛੱਡ ਦਿਓ। ਦਿੱਲੀ ਨੂੰ ਵੀ ਇਹੀ ਲਾਗੂ ਹੋਇਆ। ਅਸੀਂ ਖਾਸ ਕਰਕੇ ਜਿਹੜੀਆਂ ਖੱਬੇ ਪੱਖੀ ਸੀ, ਬਣਦਾ ਬਣਾਉਂਦਾ 250 ਜਥੇਬੰਦੀ ਦਾ ਫੋਰਮ ਬਣ ਗਿਆ। ਜਦੋਂ 250 ਜਥੇਬੰਦੀ ਦਾ ਫੋਰਮ ਬਣ ਗਿਆ, ਦੂਜੀਆਂ ਸਟੇਟਾਂ ਨਾਲ ਸਾਂਝਾ ਹੋਣ ਲੱਗ ਗਿਆ। ਜਿੱਦਣ ਆਹ ਕਾਲੇ ਕਾਨੂੰਨ ਬਣੇ ਆ ਖੇਤੀ ਖੋਹਣ ਵਾਲੇ, ਅਸੀਂ ਢੰਡੋਰਾ ਪਿੱਟ ਕੇ ਦੇਖੇ, ਉਦੋਂ 12 ਜਥੇਬੰਦੀਆਂ ਸੀ ਪੰਜਾਬ ਵਾਲੀਆਂ, ਦੂਜੀਆਂ ਦੂਜੀਆਂ ਸਟੇਟਾਂ ਚੋਂ ਸੀ। ਜਿੰਨੀ ਉਹ ਮਸਲੇ ਦੀ ਚੋਭ ਸੀ, ਜਿਵੇਂ ਮੈਂ ਕਹਿੰਦਾ ਹੁੰਦਾ ਵੀ ਮਹਿਲ ਕਲਾਂ ਵਾਲਾ ਜਿਹੜਾ ਘੋਲ ਭਖਿਆ ਸੀ, ਉਦੋਂ 2 ਲੱਖ ਦਾ ਇਕੱਠ ਹੋਣ ਲੱਗ ਗਿਆ ਸੀ, ਉਹ ਲੋਕਾਂ ਨੂੰ ਬਿਮਾਰੀ ਸਮਝ ਆ ਗਈ ਸੀ, ਦੁਸ਼ਮਣ ਸਮਝ ਆ ਗਏ, ਦੁਸ਼ਮਣ ਕੌਣ ਆ ਤੇ ਸਾਡੇ ਹਮਾਇਤੀ ਕੌਣ ਆ। ਅਸੀਂ ਸੱਦਾ ਕੀ ਦਿੱਤਾ ਸੀ? ਉਹ ਦੁਸ਼ਮਣ ਦੇ ਖਿਲਾਫ ਲੜਨਾ, ਜਿਹੜੇ ਮਿੱਤਰ ਆ ਉਹ ਸਾਰੇ ਇਕੱਠੇ ਹੋ ਗਏ। ਸਾਰੀਆਂ ਸਿਆਸੀ ਪਾਰਟੀਆਂ ਨੂੰ ਖੁੱਲ੍ਹ ਦੇ ਦਿੱਤੀ, ਜਿਹੜਾ ਪਾਰਟੀ ਮਰਜ਼ੀ ਆ ਜਾਓ, ਜਿਹੜਾ ਸਟੇਜ ਤੇ ਬੋਲਣਾ ਉਹ ਜਿਹੜਾ ਐਕਸ਼ਨ ਕਮੇਟੀ ਮੂਹਰੇ ਗੱਤਾ ਕਰੂਗੀ ਉਹ ਤੇ ਬੋਲਣਾ। ਕਿਸੇ ਨੂੰ ਚੋਣਾਂ ਤੇ ਨਹੀਂ ਬੋਲਣ ਦਿੱਤਾ, ਸਾਰਿਆਂ ਦੀ ਹਮਾਇਤ ਲਈ ਸੀ। ਸਾਡੇ ਤੇ ਦੋਸ਼ ਇਹ ਲੱਗਦੇ, ਕਿਸਾਨ ਜਥੇਬੰਦੀਆਂ ਸਾਡੇ ਤੇ ਜੋ ਮਤਲਬ ਦੋਸ਼ ਲਾ ਰਹੀਆਂ ਸੀ, ਕਹਿੰਦੇ ਤੁਸੀਂ ਤਾਂ ਸਿਆਸੀ ਪਾਰਟੀਆਂ ਨੂੰ ਪਾਲੀ ਜਾਂਦੇ ਹੋ। ਅਸੀਂ ਕਹਿੰਦੇ ਸੀ ਨਹੀਂ, ਮਹਿਲ ਕਲਾਂ ਇਲਾਕਾ ਹੈਗਾ, ਦੱਸੋ ਕਿਹੜੀ ਪਾਰਟੀ ਇੱਥੇ ਪੱਕ ਕੇ ਚਲੀ ਗਈ? ਪੱਕੀ ਹੈ ਕੋਈ? ਜੇ ਜਿੰਦਾਬਾਦ ਆ ਤਾਂ ਆਪਣੀ ਕਿਸਾਨ ਜਥੇਬੰਦੀ ਸੰਘਰਸ਼ਾਂ ਚੋਂ ਆਈ ਨਾ ਪਰਤਿਆ ਕੇ ਉਹ। ਤਾਂ ਇਹ ਜਿਹੜਾ ਸਾਡਾ ਪਰਤਾਇਆ ਹੋਇਆ ਰੂਲ ਸੀ ਵੀ ਇੱਕ ਦੁਸ਼ਮਣ ਦੇ ਖਿਲਾਫ ਦੂਜਿਆਂ ਨੂੰ ਇਕੱਠੇ ਕਰ ਲਓ, ਮਤਭੇਦ ਛੱਡ ਦਿਓ, ਦਿੱਲੀ ਨੂੰ ਵੀ ਇਹੀ ਲਾਗੂ ਹੋਇਆ। ਅਸੀਂ ਦੂਜੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਵੀ ਮਤਭੇਦ ਤਾਂ ਹੈ ਕਿ ਰਾਜੇਵਾਲ ਨਾਲ ਵੀ ਆ, ਲੱਖੋਵਾਲ ਨਾਲ ਵੀ ਆ, ਸਿੱਧੂਪੁਰ ਨਾਲ ਵੀ ਆ, ਸਾਰੀਆਂ ਨਾਲ ਮਤਭੇਦ ਸੀ ਵੀ ਯਾਰ ਆਹ ਦੁਸ਼ਮਣ ਸਾਂਝਾ ਆਪਾਂ ਇਹ ਤੇ ਬਣਾ ਲਈਏ। ਤਿੰਨ ਫੋਰਮ ਸੀ। ਮੈਨੂੰ ਉਸ ਦਿਨ ਦੀ ਖੁਸ਼ੀ ਹੋਈ ਜਦੋਂ 32 ਜਥੇਬੰਦੀਆਂ ਮੋਗੇ ਦੇ ਵਿੱਚ ਸਾਂਝੀ ਮੀਟਿੰਗ ਹੋਈ। 32 ਤੋਂ ਬਾਅਦ ਆਪਾਂ 6 ਮਹੀਨੇ ਪੰਜਾਬ 'ਚ ਲੜੇ ਹਾਂ। ਸਰਕਾਰ ਤੁਹਾਡੀ ਸੀ, ਸੀ ਕਿ ਨਹੀਂ? ਸਹੀ ਦੱਸੋ, ਤੁਹਾਡੀ ਲੋਕਾਂ ਦੀ ਸੀ। ਕਿਸੇ ਨੇ ਤੁਹਾਨੂੰ ਟੋਲ ਪਲਾਜ਼ੇ ਤੋਂ ਭਜਾਇਆ? ਕਿਸੇ ਨੇ ਰੇਲ ਪਟੜੀਆਂ ਤੋਂ ਉਠਾ ਲਿਆ? ਆਪ ਉੱਠੇ ਆ। ਜਦੋਂ ਐਸ ਵੀ ਲੋਕ ਤੰਗ ਹੋ ਰਹੇ ਹਨ, ਵਪਾਰ ਨਹੀਂ ਚੱਲ ਰਿਹਾ, ਆਪ ਮਤਲਬ ਉੱਠ ਕੇ ਰੇਲਵੇ ਲਾਈਨਾਂ ਵਿਹਲੀਆਂ ਕੀਤੀਆਂ, ਪਰ ਸਟੇਸ਼ਨਾਂ ਨੂੰ ਵਿਹਲੇ ਕੀਤੇ। ਸਟੇਸ਼ਨਾਂ ਤੇ ਇਕੱਠ ਹੁੰਦੇ ਰਹੇ, ਜਿਵੇਂ ਤੇ ਦਿੱਲੀ ਰਹੇ ਹਾਂ, ਸਾਡੇ ਤਾਂ ਉਹਨਾਂ ਬਰਨਾਲੇ ਵੀ ਹੁੰਦਾ ਰਿਹਾ, ਰਾਮਪੁਰੇ ਵੀ ਹੁੰਦਾ ਰਿਹਾ। ਪੰਜ ਸੀਗੇ ਸਾਡੇ ਸੈਂਟਰ ਲੱਗੇ ਹੋਏ, ਉਹਨਾਂ ਦੇ ਸਾਰਿਆਂ ਤੇ ਲਗਾਤਾਰ ਸਾਲ ਭਰ ਧਰਨੇ ਵੀ ਚੱਲੇ ਆ ਜਿਹੜੇ ਦਿੱਲੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜਿਹੜੇ ਨੌਜਵਾਨ ਸਾਡੇ ਕੋਲੇ ਤੁਹਾਨੂੰ ਆਸੇ-ਪਾਸੇ ਮੇਰੇ ਦੀਂਹਦੇ ਆ, ਇਹਨਾਂ ਦੇ ਗਲਾਂ ਦੇ ਵਿੱਚ ਹਰੇ ਪਰਨੇ ਪਾਏ ਨੇ। ਇਹ ਲੰਮੇ ਸਮੇਂ ਤੋਂ ਭਾਰਤੀ ਕਿਸਾਨ ਯੂਨੀਅਨ ਜਿਹੜੀ ਪ੍ਰਧਾਨ ਮਨਜੀਤ ਰਾਏ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕੀਤਾ ਇਹਨਾਂ ਨੇ। ਇਲਾਕੇ ਦੇ ਵਿੱਚ ਬਾਅਦ ਨਾਲ ਸਾਡੇ ਕੋਲ ਰੱਖਿਆ ਵੀ ਜਥੇਬੰਦੀ ਦੇ ਵਿੱਚ ਸ਼ਾਮਲ ਹੋਣਾ ਹੈ। ਅੱਜ ਰਾਏਕੋਟ ਇਲਾਕੇ ਦੇ ਵਿੱਚੋਂ ਤਕਰੀਬਨ 13-14 ਜਿਹੜੀਆਂ ਨੌਜਵਾਨਾਂ ਦੀਆਂ ਇਕਾਈਆਂ ਨੇ, ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮੈਂ ਮਨਜੀਤ ਸਿੰਘ ਧਨੇਰ ਕਰ ਰਿਹਾ, ਉਹਦੇ ਵਿੱਚ ਸ਼ਾਮਲ ਹੋਇਆ ਤੇ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਜਥੇਬੰਦੀ ਦੀਆਂ ਨੀਤੀਆਂ ਤੇ ਅਸੂਲਾਂ ਤੇ ਖੜ੍ਹ ਕੇ ਉਹੀ ਜਿਹੜਾ ਕਰਤਾਰ ਸਰਾਭਿਆਂ ਦਾ, ਭਗਤ ਸਿੰਘ ਦਾ ਤੇ ਸਾਡੇ ਦਸਾਂ ਗੁਰੂਆਂ ਦਾ ਸੰਘਰਸ਼ਾਂ ਦਾ ਰਾਹ ਹੈ, ਉਹਦੇ ਤੇ ਲੜਾਂਗੇ। ਸਾਨੂੰ ਪੂਰਨ ਆਸ ਹੈ ਇਹਨਾਂ ਨੌਜਵਾਨਾਂ ਤੋਂ, ਕਿਉਂਕਿ ਅਸੀਂ ਤਾਂ ਦਿਨ ਰਾਤ ਨੌਜਵਾਨਾਂ ਨੂੰ ਉਡੀਕਦੇ ਰਹਿੰਦੇ ਹਾਂ। ਅੱਜ ਜਦੋਂ ਸਾਡੀ ਜਥੇਬੰਦੀ ਦੇ ਵਿੱਚ ਬਹੁਤ ਵੱਡਾ ਇਹ ਨੌਜਵਾਨਾਂ ਦਾ ਇਕੱਠ ਸ਼ਾਮਲ ਹੋਇਆ, ਤਾਂ ਸਾਡੀ ਸੰਘਰਸ਼ਾਂ ਨੂੰ ਹੋਰ ਚਾਰ ਚੰਨ ਲੱਗੂਗਾ। ਭਾਵੇਂ 90 ਇਕਾਈਆਂ ਇਸ ਤੋਂ ਪਹਿਲਾਂ ਪਿਛਲੀ 8 ਤਰੀਕ ਨੂੰ ਲੁਧਿਆਣੇ ਜ਼ਿਲ੍ਹੇ ਦੀਆਂ ਬੂਟਾ ਸਿੰਘ ਬੁਰਜਗਿੱਲ ਦੀ ਜਥੇਬੰਦੀ ਨੂੰ ਛੱਡ ਕੇ ਆਪਣੀ ਜਥੇਬੰਦੀ ਦੇ ਵਿੱਚ ਸ਼ਾਮਲ ਹੋਈਆਂ ਸੀ, ਉਦੋਂ ਵੀ ਅਸੀਂ ਹੌਸਲਾ ਫੜਿਆ ਸੀ। ਅੱਜ ਅਸੀਂ ਉਦੋਂ ਵੀ ਵੱਡਾ ਜਿਹੜਾ ਸੰਘਰਸ਼ਾਂ ਦਾ ਪਿੜ ਮੱਲਣ ਜਾ ਰਹੇ ਹਾਂ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚਾਰ ਜਿਹੜੇ ਮੋਰਚੇ ਲੱਗੇ ਹੋਏ ਨੇ, ਜਿਹੜੀਆਂ ਕੈਂਸਰ ਫੈਕਟਰੀਆਂ ਪਿੰਡਾਂ ਦੇ ਵਿੱਚ ਲੱਗਣ ਜਾ ਰਹੀਆਂ, ਉਹਨੂੰ ਰੋਕਣ ਦਾ ਮੋਰਚਾ ਜਿਹੜਾ 15 ਤਰੀਕ ਆਪਾਂ ਕਰਨਾ ਇਕੱਠ ਜੀ, 15 ਤਰੀਕ ਨੂੰ ਅਖਾੜੇ ਆਪਾਂ ਇਕੱਠ ਰੱਖਿਆ। ਨੌਜਵਾਨਾਂ ਨੂੰ ਅਪੀਲ ਕਰਾਂਗੇ ਉਹਦੇ ਵਿੱਚ ਸ਼ਾਮਲ ਹੋਇਓ, ਜਿੱਥੇ ਪਿੰਡ ਦੀਆਂ ਔਰਤਾਂ ਵੀ ਉਸ ਮੋਰਚੇ ਦੀ ਅਗਵਾਈ ਕਰ ਰਹੀਆਂ। ਤੇ ਇਸ ਤੋਂ ਬਿਨਾਂ 20 ਤਰੀਕ ਤੋਂ ਜਿਹੜਾ ਆਪਣਾ ਮੋਰਚਾ, ਉਹ ਕੁੱਲਰੀਆਂ ਦਾ ਜਿਹੜਾ ਜ਼ਮੀਨੀ ਮੋਰਚਾ, ਤਿੰਨ ਤਿੰਨ ਚਾਰ ਚਾਰ ਕਨਾਲਾਂ ਦੇ ਮਾਲਕ ਜਿਹੜੇ ਕਿਸਾਨ ਆ, ਜਿਨ੍ਹਾਂ ਨੂੰ ਬਚਤ ਦੀ ਜ਼ਮੀਨ ਮਿਲੀ ਹੋਈ ਸੀ, ਉੱਥੋਂ ਦਾ ਗੁੰਡਾ ਗਰੋਹ, ਜਿਹਦੀ ਅਗਵਾਈ ਰਾਜੂ ਸਰਪੰਚ ਕਰਦਾ ਹੈ, ਸਰਪੰਚ ਦੇ ਨਾਂ ਤੇ ਜ਼ਮੀਨਾਂ ਖੋਹ ਕੇ ਬੋਲੀ ਕਰੀ ਸੀ, ਪਰ ਅੱਜ ਜ਼ਮੀਨਾਂ ਉਹ ਵਿਹਲੀਆਂ ਪਈਆਂ, ਆਪਾਂ ਉਸ ਦੇ ਵਿੱਚ ਉਹਨਾਂ ਨੂੰ ਨਹੀਂ ਵੜਨ ਦਿੱਤਾ। ਤੇ ਉਹ ਮੋਰਚਾ ਹੁਣ ਦੋ ਆਪਣਾ ਫੇਰ ਸਰਕਾਰ ਮੰਨ ਚੁੱਕੀ ਆ। ਸਰਕਾਰ ਦੇ ਮੰਤਰੀਆਂ ਨੇ ਕਿਹਾ ਵੀ ਇਹ ਜ਼ਮੀਨਾਂ ਕਿਸਾਨਾਂ ਦੀਆਂ ਨੇ, ਕਿਸਾਨਾਂ ਨੂੰ ਮਿਲਣਗੀਆਂ। ਡੀਸੀ ਨੇ ਇਹ ਗੱਲ ਦਾ ਫੈਸਲਾ ਕੀਤਾ, ਜ਼ਮੀਨ ਦੀ ਬੋਲੀ ਨਹੀਂ ਕੀਤੀ ਵੀ ਜਿਹੜੀ ਕਿਸਾਨ ਜਥੇਬੰਦੀ ਲੜਦੀ ਆ, ਠੀਕ ਲੜਦੀ ਆ। ਅਸੀਂ ਕਹਿੰਦੇ ਆ ਜਿਹੇ ਜਿਹੀ ਹਾਲਤ ਸੀ ਪਹਿਲਾਂ ਕਿਸਾਨਾਂ ਨੂੰ ਉਹ ਦਿਓ। ਜੇ ਤੁਹਾਨੂੰ ਇਹ ਲੱਗਦਾ ਵੀ ਕਮਜ਼ੋਰੀ ਆ ਕੋਈ, ਤਾਂ ਅਦਾਲਤ ਦੇ ਵਿੱਚ ਕੇਸ ਕਰ ਦਿਓ, ਲੈ ਲਓ ਉਹਨਾਂ ਤੋਂ, ਪਰ ਧੱਕਾ ਨਹੀਂ। ਪਰ ਮੰਤਰੀਆਂ ਦੇ ਕਹਿਣ ਦੇ ਬਾਵਜੂਦ ਜਿਹੜਾ ਉੱਥੋਂ ਦਾ ਬੁੱਧਰਾਮ ਐਮਐਲਏ ਆ, ਜਿਹੜਾ ਕਾਰਜਕਾਰੀ ਪ੍ਰਧਾਨ ਵੀ ਆ ਆਪ ਵਾਲਿਆਂ ਦਾ, ਉਹ ਗੁੰਡਿਆਂ ਦੀ ਪਿੱਠ ਤੇ ਆ, ਪ੍ਰਸ਼ਾਸਨ ਨੂੰ ਅੜਿੱਕਾ ਲਾ ਰਿਹਾ। ਇਸ ਕਰਕੇ ਆਪਾਂ 20 ਤਰੀਕ ਤੋਂ ਉੱਥੇ ਲਗਾਤਾਰ ਜਿਹੜਾ ਜ਼ਮੀਨ ਦੇ ਵਿੱਚ ਜਾਣ ਵਾਲਾ ਮੋਰਚਾ ਲਾਇਆ, ਉਹਦੇ 'ਚ ਅੱਡ ਅੱਡ ਜ਼ਿਲ੍ਹਿਆਂ ਦੀਆਂ ਡਿਊਟੀਆਂ ਨੇ। ਜਿੱਦਣ ਤੁਹਾਡੀ ਡਿਊਟੀ ਆਈ, ਉਹਦੇ ਆਪਾਂ ਰੰਗ ਦਿਖਾਵਾਂਗੇ। 29 ਨੂੰ ਆਪਣੇ ਜ਼ਿਲ੍ਹੇ ਦੀ ਹੈਗੀ ਆ ਵਾਰੀ ਆ, ਉਦਣ ਰੰਗ ਦਿਖਾਵਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ।